ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਚੈਨਲ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਗੁਰਬਾਣੀ ਕਿਵੇਂ ਆਪਣੇ ਦੁੱਖਾਂ ਨੂੰ ਦੂਰ ਕਰਦੀ ਹੈ। ਖਾਲਸਾ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਕਈ ਵਾਰ ਆਪਾਂ ਸੋਚਦੇ ਹਾਂ ਕਿ ਆਪਾਂ ਨੂੰ ਕੋਈ ਪ੍ਰੋਬਲਮ ਵੀ ਨਹੀਂ ਹੈਗੀ, ਪਰ ਆਪਣੀ ਸਿਹਤ ਵੀ ਠੀਕ ਨਹੀਂ ਹੈਗੀ। ਕਈ ਵਾਰ ਆਪਾਂ ਨੂੰ ਇੱਦਾਂ ਮਹਿਸੂਸ ਹੁੰਦਾ ਹੈ ਕਿ ਜਿਵੇਂ ਆਪਣੇ ਤੋਂ ਉੱਠ ਵੀ ਨਹੀਂ ਹੁੰਦਾ, ਕੰਮਕਾਰ ਵੀ ਨਹੀਂ ਕਰ ਹੁੰਦਾ ਗਾ। ਪਰ ਜਦੋਂ ਆਪਾਂ ਕਿਸੇ ਡਾਕਟਰ ਦੇ ਕੋਲ ਮੈਡੀਸਿਨ ਲੈਣ ਜਾਂਦੇ ਹਾਂ ਜਾਂ ਰਿਪੋਰਟ ਕਰਵਾਉਂਦੇ ਹਾਂ ਤਾਂ ਉਸ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਇਸੇ ਤਰ੍ਹਾਂ ਖਾਲਸਾ ਜੀ, ਤੁਹਾਡੇ ਨਾਲ ਇੱਕ ਭੈਣ ਦੀ ਵਾਰਤਾ ਸਾਂਝੀ ਕਰਨ ਲੱਗੇ ਹਾਂ ਕਿ ਜਿਨ੍ਹਾਂ ਦਾ ਗੁਰਬਾਣੀ ਦਾ ਜਾਪ ਕਰਨ ਦੇ ਨਾਲ ਤੇ ਸੇਵਾ ਸਿਮਰਨ ਕਰਨ ਦੇ ਨਾਲ ਉਹਨਾਂ ਦੇ ਦੁੱਖ ਦੂਰ ਹੋਏ। ਖਾਲਸਾ ਜੀ, ਉਹ ਭੈਣ ਨੇ ਦੱਸਿਆ, ਉਹਨਾਂ ਨੇ ਕਿਹਾ ਕਿ ਉਹਨਾਂ ਦੀ ਜੋ ਸਿਹਤ ਸੀ ਉਹ ਇਸ ਤਰ੍ਹਾਂ ਰਹਿੰਦੀ ਸੀ ਕਿ ਜਿਵੇਂ ਉਹਨਾਂ ਨੂੰ ਫੀਵਰ ਹੈ ਜਾਂ ਉਹਨਾਂ ਨੂੰ ਕੋਈ ਨਾ ਕੋਈ ਸਿਹਤ ਨੂੰ ਬਿਮਾਰੀ, ਰੋਗ ਲੱਗਿਆ ਹੋਇਆ ਹੈ। ਖਾਲਸਾ ਜੀ, ਭੈਣ ਨੇ ਦੱਸਿਆ, ਕਹਿੰਦੇ ਕਿ ਮੈਂ ਬੀਏ ਪਾਸ ਸਟੱਡੀ ਕੀਤੀ ਹੋਈ ਸੀ, ਬੀਏ ਤੱਕ। ਸਟੱਡੀ ਤੋਂ ਬਾਅਦ ਦੇ ਵਿੱਚ ਕਹਿੰਦੇ ਮੈਂ ਐਜ਼ ਅ ਪ੍ਰਾਈਵੇਟ ਟੀਚਰ, ਕਹਿੰਦੇ ਕਿ ਸਕੂਲ ਦੇ ਵਿੱਚ ਮੈਂ ਪੜ੍ਹਾਉਂਦੀ ਸੀ। ਕਹਿੰਦੇ ਕਈ ਵਾਰ ਤਾਂ ਮੈਨੂੰ ਇਸ ਤਰ੍ਹਾਂ ਮਹਿਸੂਸ ਹੋਣਾ ਕਿ ਜਿਵੇਂ ਮੈਂ ਸਕੂਲ ਦੇ ਵਿੱਚ ਛੋਟੇ ਬੱਚਿਆਂ ਨੂੰ ਪੜ੍ਹਾ ਕੇ ਆਉਣੀ ਆ ਤੇ ਉਸ ਦੇ ਕਰਕੇ ਮੈਨੂੰ ਥਕਾਨ ਜ਼ਿਆਦਾ ਮਹਿਸੂਸ ਹੁੰਦੀ ਏ। ਪਰ ਕਹਿੰਦੇ ਕਿ ਮੇਰੇ ਕੋਲ ਸਮਾਂ ਵੀ ਨਹੀਂ ਸੀ, ਪਰ ਮੇਰਾ ਮਨ ਵੀ ਨਹੀਂ ਸੀ ਕਰਦਾ ਕਿ ਮੈਂ ਪਾਠ ਕਰਾਂ। ਕਹਿੰਦੇ ਸਾਡੇ ਘਰ ਦੇ ਵਿੱਚ ਕੋਈ ਵੀ, ਕਹਿੰਦੇ ਅਸੀਂ ਪਰਿਵਾਰ ਦਾ ਮੈਂਬਰ ਪਾਠ ਨਹੀਂ ਸੀ ਕਰਦੇ, ਇੱਕ ਉਹਨਾਂ ਦੇ ਮਾਤਾ ਜੀ ਤੋਂ ਇਲਾਵਾ। ਉਹ ਭੈਣ ਦੱਸ ਰਿਹਾ ਕਿ ਮੇਰੇ ਮਾਤਾ ਜੀ ਪਾਠ ਕਰਦੇ ਸਨ, ਗੁਰਦੁਆਰਾ ਸਾਹਿਬ ਵੀ ਜਾਂਦੇ ਸਨ, ਪਰ ਕਹਿੰਦੇ ਇਸ ਤੋਂ ਇਲਾਵਾ ਸਾਡੇ ਪਰਿਵਾਰ ਦੇ ਵਿੱਚ ਕੋਈ ਹੋਰ ਮੈਂਬਰ ਪਾਠ ਨਹੀਂ ਸੀ ਕਰਦਾ, ਨਾ ਹੀ ਗੁਰਦੁਆਰਾ ਸਾਹਿਬ ਜਾਂਦਾ ਸੀ। ਕੋਈ ਤਾਂ ਸੋਚ ਜਿਵੇਂ ਖਾਲਸਾ ਜੀ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹਾਂ ਕਿ ਅੱਜ ਕੱਲ੍ਹ ਦੀ ਜੋ ਨਵੀਂ ਜਨਰੇਸ਼ਨ ਏ, ਉਹਨਾਂ ਦੀ ਸੋਚ ਏ ਕਿ ਜੋ ਆਪਾਂ ਕਰਾਂਗੇ ਉਹੀ ਆਪਾਂ ਨੂੰ ਮਿਹਨਤ ਦਾ ਮਿਲੇਗਾ। ਉਹਨਾਂ ਦਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਤੀ ਅੱਜ ਕੱਲ੍ਹ ਦੀ ਜਨਰੇਸ਼ਨ ਦਾ ਵਿਸ਼ਵਾਸ, ਬਲੀਵ ਘੱਟ ਕਰਦੇ ਆ।
ਇਸੇ ਤਰ੍ਹਾਂ ਭੈਣ ਦੱਸ ਰਿਹਾ ਕਿ ਜਦੋਂ ਵੀ ਮੇਰੀ ਸਿਹਤ ਕਹਿੰਦੇ ਠੀਕ ਨਾ ਰਹਿਣੀ ਜਾਂ ਮੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਣੀ, ਤਾਂ ਕਹਿੰਦੇ ਮੇਰੇ ਮਾਤਾ ਜੀ ਨੇ ਮੈਨੂੰ ਇਹੀ ਕਹਿਣਾ ਕਿ ਚੱਲ ਮੇਰੇ ਨਾਲ ਗੁਰਦੁਆਰਾ ਸਾਹਿਬ ਕਦੇ ਜਾਇਆ ਕਰ, ਕਦੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰ, ਕਦੇ ਉੱਥੇ ਸੇਵਾ ਕਰਿਆ ਕਰ, ਕੋਈ ਪਾਠ ਕਰ ਲਿਆ ਕਰ, ਜਿਹਦੇ ਨਾਲ ਤੇਰੀ ਸਿਹਤ ਠੀਕ ਹੋਵੇ। ਕਹਿੰਦੇ ਵੀ ਮੈਂ ਉਹਨਾਂ ਨੂੰ ਇਹੀ ਗੱਲ ਕਹਿਣੀ ਕਿ ਜੇ ਇੰਨੇ ਇੰਨੇ ਵੱਡੇ ਡਾਕਟਰ ਨੇ ਜਿਨ੍ਹਾਂ ਦੇ ਕੋਲ ਮੈਂ ਜਾ ਆਈ ਹਾਂ, ਸਾਰੇ ਮੈਂ ਟੈਸਟ ਕਰਵਾ ਲਏ ਨੇ, ਟੈਸਟਾਂ ਦੇ ਵਿੱਚ ਕੁਛ ਆ ਵੀ ਨਹੀਂ ਰਿਹਾ, ਤੇ ਗੁਰਦੁਆਰਾ ਸਾਹਿਬ ਜਾ ਕੇ ਕੀ ਹੋ ਜਾਊਗਾ ਮੈਨੂੰ, ਉੱਥੇ ਜਾ ਕੇ ਕਿਹੜਾ ਮੈਂ ਠੀਕ ਹੋ ਜਾਣਾ, ਵੀ ਮੇਥੋਂ ਨਹੀਂ ਜਾ ਹੁੰਦਾ, ਨਾ ਹੀ ਮੇਰੇ ਤੋਂ ਪਾਠ ਹੁੰਦਾ। ਜਦੋਂ ਭੈਣ ਖਾਲਸਾ ਜੀ ਕਹਿੰਦੇ ਵੀ ਮੈਂ ਇਸ ਤਰ੍ਹਾਂ ਵੀ ਆਪਣਾ ਮੁੱਖ ਮੋੜਿਆ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੋਂ, ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਕਿਤੇ ਨਾ ਕਿਤੇ ਭੈਣ ਦੱਸ ਰਿਹਾ ਕਿ ਮੇਰੇ ਮਨ ਦੇ ਵਿੱਚ ਇਹ ਵੀ ਖਿਆਲ ਆਇਆ ਕਿ ਕਿਉਂ ਨਾ ਕਿਸੇ ਆਪਾਂ ਸਿਆਣੇ ਤੋਂ ਪੁੱਛ ਲਈਏ, ਕਿਸੇ ਬਾਬੇ ਤੋਂ ਪੁੱਛ ਲਈਏ, ਕਿਸੇ ਨੇ ਮੇਰੇ ਤੇ ਕੁਛ ਕੀਤਾ ਕਰਾਇਆ ਹੀ ਨਾ ਹੋਵੇ। ਤਾਂ ਖਾਲਸਾ ਜੀ, ਜਦੋਂ ਇਸ ਪਾਸੇ ਨੂੰ ਆਪਾਂ ਹੋ ਜਾਂਦੇ ਹਾਂ, ਫਿਰ ਤਾਂ ਆਪਣਾ ਭਲਾ ਤਾਂ ਕੀ ਹੋਣਾ, ਆਪਣੀ ਇੱਕ ਉੱਜੜਨ ਖੇਡ ਬਣ ਜਾਂਦੀ ਏ। ਕਿਉਂਕਿ ਜੋ ਆਪਣੇ ਕੋਲ ਪੈਸਾ ਹੁੰਦਾ ਹੈ, ਜੋ ਆਪਣੇ ਕੋਲ ਬੱਚਤ ਹੁੰਦੀ ਥੋੜ੍ਹੀ ਬਹੁਤ, ਉਹ ਆਪਾਂ ਇਹਨਾਂ ਚੀਜ਼ਾਂ ਦੇ ਵਿੱਚ ਵੇਸਟ ਕਰ ਦਿੰਦੇ ਹਾਂ। ਤੇ ਸਭ ਤੋਂ ਵੱਡੀ ਗੱਲ ਕਿ ਕੁਛ ਬਣਨਾ ਵੀ ਨਹੀਂ ਹੁੰਦਾ, ਇੱਕ ਟੈਨਸ਼ਨ ਤੋਂ ਇਲਾਵਾ ਆਪਾਂ ਨੂੰ ਕੋਈ ਚੀਜ਼ ਨਹੀਂ ਮਿਲਣੀ ਹੁੰਦੀ। ਭੈਣ ਦੱਸਦੇ ਆ ਕਿ ਕਿਸੇ ਬਾਬੇ ਦੇ ਕੋਲ ਅਸੀਂ ਗਏ, ਪਹਿਲੀ ਵਾਰ ਦੇ ਵਿੱਚ ਕਹਿੰਦੇ ਉਹਨਾਂ ਨੇ 18,000 ਰੁਪਏ ਲਿਆ, ਦੂਸਰੀ ਵਾਰ ਦੇ ਵਿੱਚ ਉਹ ਤੋਂ ਵੀ ਵੱਧ। ਕਹਿੰਦੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਸਾਨੂੰ ਲੱਖ ਰੁਪਏ ਤੱਕ ਅਸੀਂ ਖਰਚਾ ਕਰ ਲਿਆ, ਪਰ ਸਾਨੂੰ 1 ਰੁਪਏ ਦਾ ਵੀ ਫਰਕ ਨਾ ਪਿਆ। ਉਹ ਸਗੋਂ ਦੀ ਕਹਿੰਦੇ ਸਾਡੇ ਘਰ ਦੇ ਵਿੱਚ ਕਲੇਸ਼ ਵੱਧ ਗਿਆ ਇਸ ਗੱਲ ਨੂੰ ਲੈ ਕੇ ਕਿ ਜਿੰਨਾ ਵੀ ਪੈਸਾ ਸੀ ਵੀ ਸਾਰਾ ਖਰਚਿਆ ਗਿਆ ਤੇ ਪਰ ਕੋਈ ਫਰਕ ਵੀ ਨਾ ਪਿਆ। ਕਹਿੰਦੇ ਸਾਡੀ ਫੈਮਿਲੀ ਦੇ ਵਿੱਚ ਲੜਾਈ ਕਲੇਸ਼ ਰਹਿਣ ਲੱਗਾ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਭੈਣ ਕਹਿੰਦੇ ਮੇਰੇ ਮਾਤਾ ਜੀ ਨੇ ਮੈਨੂੰ ਫਿਰ ਕਿਹਾ ਕਿ ਤੂੰ ਸਾਰੀਆਂ ਜਗ੍ਹਾ ਤੇ ਜਾ ਆਈ ਏਂ, ਹਰ ਇੱਕ ਜਗ੍ਹਾ ਤੇ ਜਾ ਕੇ ਦੇਖ ਲਿਆ, ਤੂੰ ਇੱਕ ਵਾਰ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕਰ ਤੇ ਘਰ ਦੇ ਵਿੱਚ ਪਾਠ ਕਰਨਾ ਸ਼ੁਰੂ ਕਰ। ਭੈਣ ਦੱਸਦੇ ਆ ਕਿ ਮੇਰਾ ਮਨ ਬਿਲਕੁਲ ਵੀ ਪਾਠ ਕਰਨ ਨੂੰ ਨਹੀਂ ਸੀ ਕਰਦਾ। ਕਹਿੰਦੇ ਪਹਿਲਾਂ ਤਾਂ ਮੈਂ ਆਪਣੇ ਮਾਤਾ ਜੀ ਦੇ ਨਾਲ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕੀਤਾ। ਜਦੋਂ ਮੈਂ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕੀਤਾ, ਕਹਿੰਦੇ ਕਿ ਮੇਰੇ ਮਨ ਨੂੰ ਥੋੜ੍ਹਾ ਸਕੂਨ ਮਿਲਣਾ ਗੁਰਦੁਆਰਾ ਸਾਹਿਬ ਜਾ ਕੇ। ਕਹਿੰਦੇ ਘਰ ਦੇ ਵਿੱਚ ਆਉਣਾ ਤੇ ਮੈਂ ਖਿੰਝੀ ਖਿੰਝੀ ਰਹਿਣਾ। ਕਹਿੰਦੇ ਫਿਰ ਮੈਂ ਸੋਚਿਆ ਵੀ ਮੈਂ ਗੁਰਦੁਆਰਾ ਸਾਹਿਬ ਜਦੋਂ ਜਾਂਦੀ ਹਾਂ, ਉੱਥੇ ਜਿੰਨਾ ਕੁ ਸਮਾਂ ਬੈਠਦੀ ਹਾਂ, ਓਨਾ ਕੁ ਸਮਾਂ ਮੈਂ ਪਾਠ ਕਰ ਲਿਆ ਕਰਾਂਗੀ, ਪਰ ਮੈਂ ਘਰ ਦੇ ਵਿੱਚ ਪਾਠ ਮੇਰੇ ਤੋਂ ਹੋਣਾ ਵੀ ਨਹੀਂ ਤੇ ਮੈਂ ਕਰਨਾ ਵੀ ਨਹੀਂ। ਤੇ ਇਸ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਮੈਂ ਆਪਣੇ ਮਾਤਾ ਜੀ ਨੂੰ ਕਿਹਾ ਕਿ ਮੈਂ ਗੁਰਦੁਆਰਾ ਸਾਹਿਬ ਪਾਠ ਕਰਾਂਗੀ। ਕਹਿੰਦੇ ਮੇਰੇ ਮਾਤਾ ਜੀ ਨੇ ਕਹਿਣਾ, ਕੋਈ ਗੱਲ ਨਹੀਂ, ਜਿੰਨਾ ਟਾਈਮ ਤੂੰ ਪਾਠ ਕਰਨਾ ਕਰ ਲਈਂ, ਮੈਂ ਕੋਲ ਬੈਠੀ ਰਹਾਂਗੀ।
ਕਹਿੰਦੇ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਭੈਣ ਕਹਿੰਦੇ ਜਪਜੀ ਸਾਹਿਬ ਤੇ ਚੌਪਈ ਸਾਹਿਬ ਦਾ ਪਾਠ ਕਰਕੇ ਆਉਣਾ। ਕਹਿੰਦੇ ਹਰ ਰੋਜ਼ ਗੁਰਦੁਆਰਾ ਸਾਹਿਬ ਵੀ ਜਾਣਾ ਤੇ ਕਹਿੰਦੇ ਚੌਪਈ ਸਾਹਿਬ ਦਾ ਪਾਠ ਕਰਨਾ, ਜਪਜੀ ਸਾਹਿਬ ਦਾ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਜਦੋਂ ਮੇਰੀ ਰੂਟੀਨ ਬਣੀ, ਮੈਨੂੰ ਮਹੀਨਾ 2 ਮਹੀਨੇ ਹੋਏ ਤੇ ਕਹਿੰਦੇ ਜਦੋਂ ਮੈਂ ਘਰ ਆਉਣਾ ਤੇ ਮੈਨੂੰ ਘਰ ਆ ਕੇ ਵੀ ਕਹਿੰਦੇ ਇਸ ਤਰ੍ਹਾਂ ਲੱਗਣਾ ਕਿ ਜਿਵੇਂ ਮੈਂ ਪਾਠ ਕਰਾਂ। ਕਹਿੰਦੇ ਇੱਕ ਮੇਰੇ ਮਨ ਦੇ ਅੰਦਰੋਂ ਖਿੱਚ ਜਿਹੀ ਪੈਣੀ। ਕਹਿੰਦੇ ਫਿਰ ਮੈਂ ਹਰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਜਾਪ ਕਰਨਾ ਤੇ ਰਹਿਰਾਸ ਦੇ ਸਮੇਂ ਰਹਿਰਾਸ ਸਾਹਿਬ ਦਾ ਪਾਠ ਕਰਨਾ। ਕਹਿੰਦੇ ਇਸ ਤਰ੍ਹਾਂ ਦੋ ਟਾਈਮ ਮੈਂ ਪਾਠ ਕਰਨਾ। ਕਹਿੰਦੇ ਕਿ ਜਿਹੜੀ ਮੇਰੀ ਸਿਹਤ, ਕਦੇ ਮੇਰੇ ਸਿਰ 'ਚ ਪੇਨ, ਕਦੇ ਪੇਟ 'ਚ, ਕਦੇ ਲੱਤਾਂ 'ਚ, ਕਹਿੰਦੇ ਹਰ ਰੋਜ਼ ਨਵੀਂ ਤੋਂ ਨਵੀਂ ਕਹਿੰਦੀ ਗੱਲ ਹੁੰਦੀ ਸੀ ਮੇਰੇ ਨਾਲ, ਪਰ ਰਿਪੋਰਟਾਂ 'ਚ ਕੁਛ ਨਾ ਆਉਣਾ, ਮੈਡੀਸਿਨ ਨਾਲ ਵੀ ਫਰਕ ਨਾ ਪੈਣਾ। ਕਹਿੰਦੇ ਮੈਨੂੰ ਇਸ ਤਰ੍ਹਾਂ ਲੱਗਣ ਲੱਗ ਗਿਆ ਕਿ ਜਿਵੇਂ ਮੇਰੇ ਸਰੀਰ ਦੇ ਵਿੱਚ ਥੋੜ੍ਹੀ ਐਨਰਜੀ ਹੁੰਦੀ ਏ ਤੇ ਜਿਵੇਂ ਮੇਰੀ ਸਿਹਤ ਨੂੰ ਵੀ ਫਰਕ ਏ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਭੈਣ ਕਹਿੰਦੇ ਮੈਂ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਕੇ ਵੀ ਆਉਣਾ, ਘਰ ਦੇ ਆਪਣੇ ਮਾਤਾ ਜੀ ਨਾਲ ਕੰਮ ਵੀ ਕਰਵਾਉਣੇ ਤੇ ਮੈਂ ਪਾਠ ਵੀ ਕਰਨਾ, ਗੁਰਦੁਆਰਾ ਸਾਹਿਬ ਵੀ ਜਾਣਾ। ਕਿੱਥੇ ਤਾਂ ਖਾਲਸਾ ਜੀ ਭੈਣ ਕਹਿੰਦੇ ਕਿ ਮੈਂ ਸਿਰਫ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਕੇ ਆਉਂਦੀ ਸੀ, ਨਾ ਮੈਂ ਘਰ ਦੇ ਵਿੱਚ ਕੰਮ ਕਰਦੀ ਸੀ, ਨਾ ਹੀ ਪਾਠ ਕਰਦੀ ਸੀ, ਨਾ ਹੀ ਗੁਰਦੁਆਰਾ ਸਾਹਿਬ ਜਾਂਦੀ ਸੀ। ਕਿਉਂਕਿ ਇੱਕ ਤਾਂ ਭੈਣ ਕਹਿੰਦੇ ਕਿ ਮੇਰਾ ਸਰੀਰ ਸਾਥ ਨਹੀਂ ਸੀ ਦਿੰਦਾ, ਮੈਨੂੰ ਇੱਦਾਂ ਹੁੰਦਾ ਸੀ ਜਿਵੇਂ ਮੈਨੂੰ ਬੁਖਾਰ ਏ। ਕਹਿੰਦੇ ਮੇਰੇ ਮਾਤਾ ਜੀ ਮੈਨੂੰ ਜ਼ਿਆਦਾ ਕੰਮ ਕਾਰ ਦੇ ਲਈ ਬੋਲਦੇ ਨਹੀਂ ਸਨ ਤੇ ਕਹਿੰਦੇ ਮੇਰੇ ਤੋਂ ਹੁੰਦਾ ਨਹੀਂ ਸੀ। ਪਰ ਕਹਿੰਦੇ ਜਦੋਂ ਤੋਂ ਮੈਂ ਗੁਰਬਾਣੀ ਦਾ ਜਾਪ ਕਰਨਾ ਸ਼ੁਰੂ ਕੀਤਾ, ਕਹਿੰਦੇ ਕਿ ਮੇਰੀ ਸਿਹਤ ਬਿਲਕੁਲ ਠੀਕ ਹੋ ਗਈ। ਤੇ ਕਹਿੰਦੇ ਜਿਹੜੇ ਕਿ ਸਾਡੇ ਘਰ ਦੇ ਹਾਲਾਤ ਮਾੜੇ ਹੋਏ ਸੀ, ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਕਹਿੰਦੇ ਅੱਗੇ ਅਰਦਾਸ ਬੇਨਤੀ ਕਰਦੇ ਰਹੇ, ਹਰ ਰੋਜ਼ ਪਾਠ ਵੀ ਕਰਨਾ, ਗੁਰਦੁਆਰਾ ਸਾਹਿਬ ਵੀ ਜਾਣਾ। ਤੇ ਭੈਣ ਦੱਸਦੇ ਆ ਖਾਲਸਾ ਜੀ ਕਿ ਸਾਡੇ ਜੋ ਘਰ ਦੇ ਹਾਲਾਤ ਸੀ, ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਡੇ ਘਰ ਦੇ ਵਿੱਚੋਂ ਕਹਿੰਦੇ ਵੀ ਦਾਰੂ ਜਿਹੜੀ ਦਵਾਈ ਸੀ, ਜੋ ਫਾਦਰ ਸਾਹਿਬ ਕਹਿੰਦੇ ਦਾਰੂ ਪੀਂਦੇ ਸੀ, ਕਹਿੰਦੇ ਮੇਰੀ ਜੋ ਦਵਾਈ ਚੱਲਦੀ ਸੀ, ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਕਹਿੰਦੇ ਸਾਡੇ ਘਰ ਚੋਂ ਦੂਰ ਹੋਈਆਂ ਤੇ ਵਾਹਿਗੁਰੂ ਦੀ ਸਾਡੇ ਘਰ ਪਰਿਵਾਰ ਤੇ ਕਿਰਪਾ ਹੋਈ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਭੈਣ ਕਹਿੰਦੇ ਕਿ ਮੈਨੂੰ ਅੱਜ ਸਾਲ 1.5 ਸਾਲ ਹੋ ਗਿਆ, ਕਹਿੰਦੇ ਕਿ ਮੈਂ ਕਿਸੇ ਵੀ ਚੀਜ਼ ਦੀ ਅੱਜ ਤੱਕ ਕਦੇ ਵੀ ਦਵਾਈ ਨਹੀਂ ਲਈ। ਕਹਿੰਦੇ ਨਾ ਹੀ ਸਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਹੈ ਤੇ ਸਾਡਾ ਸਾਰਾ ਪਰਿਵਾਰ ਗੁਰਬਾਣੀ ਦੇ ਨਾਲ ਜੁੜਿਆ ਹੋਇਆ ਹੈ। ਕਹਿੰਦੇ ਕਿ ਅਸੀਂ ਪਹਿਲਾਂ ਕਿਤੇ ਭੁੱਲੇ ਬੈਠੇ ਸੀ, ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਸਿੱਧੇ ਰਸਤੇ ਪਾਇਆ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਸਭ ਕੁਝ ਠੀਕ ਹੋ ਗਿਆ। ਇਸ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਆ ਕਿ ਕਹਿੰਦੇ ਗੁਰਬਾਣੀ ਦੇ ਨਾਲ ਮੇਰੇ ਦੁੱਖ ਦੂਰ ਹੋਏ ਨੇ। ਮੈਂ ਬਹੁਤ ਜਗ੍ਹਾ ਜਾ ਕੇ ਦੇਖਿਆ, ਬਹੁਤ ਕੁਛ ਕਰਕੇ ਦੇਖਿਆ, ਪਰ ਮੈਨੂੰ ਫਰਕ ਨਹੀਂ ਪਿਆ। ਜਦੋਂ ਮੈਂ ਗੁਰਬਾਣੀ ਦਾ ਜਾਪ ਕਰਨਾ ਸ਼ੁਰੂ ਕੀਤਾ, ਮੇਰੇ ਸਾਰੇ ਦੁੱਖ ਦੂਰ ਕੀਤੇ ਗੁਰਬਾਣੀ ਨੇ ਤੇ ਸਾਡੇ ਘਰ ਦੇ ਵਿੱਚ ਜੋ ਕਲ੍ਹਾ ਕਲੇਸ਼ ਹੁੰਦਾ ਸੀ, ਉਹ ਵੀ ਦੂਰ ਹੋਇਆ। ਸੋ ਖਾਲਸਾ ਜੀ, ਗੁਰਬਾਣੀ ਦੇ ਵਿੱਚ ਇੰਨੀ ਜ਼ਿਆਦਾ ਤਾਕਤ ਹੁੰਦੀ ਹੈ ਨਾ, ਜਨਮਾਂਤਰਾਂ ਦੇ ਦੁੱਖਾਂ ਦਾ ਵੀ ਨਾਸ਼ ਕਰ ਦਿੰਦੀ ਹੈ। ਇਸ ਕਰਕੇ ਤੁਸੀਂ ਵੱਧ ਤੋਂ ਵੱਧ ਸਾਰੇ ਭੈਣ ਭਰਾ ਗੁਰਬਾਣੀ ਦੇ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਜੋੜੋ। ਸੋ ਖਾਲਸਾ ਜੀ, ਉਸ ਭੈਣ ਦੀ ਛੋਟੀ ਜਿਹੀ ਵਾਰਤਾ ਸੀ, ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਤਰ੍ਹਾਂ ਦੀਆਂ ਵੀਡੀਓ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਉਣੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਤੇ ਮਿਹਰ ਭਰਿਆ ਹੱਥ ਰੱਖਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।